ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀਓ, ਸਰਕਾਰ ਵੱਲੋਂ ਸਮੇਂ-ਸਮੇਂ ਸਿਰ ਨਵੇਂ ਤੋਂ ਨਵੇਂ ਜੋ ਕਾਨੂੰਨ ਜਾਂ ਉਪਰਾਲੇ ਕੀਤੇ ਜਾਂਦੇ ਨੇ, ਉਹਦੇ ਵਿੱਚ ਸਭ ਤੋਂ ਵੱਡਾ ਸਰਕਾਰ ਦਾ ਇੱਕ ਹੀ ਉਪਰਾਲਾ ਹੈ, ਜਿਵੇਂ ਨੌਜਵਾਨ ਜਿਹੜੇ ਆਪਣੇ ਛੋਟੇ ਬੱਚੇ ਨੇ ਸ਼ੁਰੂ ਤੋਂ ਜਿਨ੍ਹਾਂ ਨੂੰ ਆਪਾਂ ਪੜ੍ਹਾਉਣੇ ਆ ਤੇ ਜਾਂ ਹੈਲਥ ਦਾ ਹੈਗਾ, ਇਹ ਚੀਜ਼ਾਂ ਦੇ ਗੌਰਮੈਂਟ ਨੇ ਪੂਰਾ ਹੀ ਤੇ ਉਹਨਾਂ ਨੇ ਧਿਆਨ ਰੱਖਿਆ ਹੈ। ਬੇਨਤੀ ਹੈ ਜੀ, ਮੰਨ ਲਓ ਆਪਣਾ ਜਿਹੜਾ ਸਕੂਲ ਹੈ ਉਹ ਆਪਾਂ ਅਪਗ੍ਰੇਡ ਕਰਾਉਣਾ ਹੈ। ਇੰਨੇ ਆਏ ਚਲੇ ਗਏ, ਸਭ ਨੇ ਚਲਾ ਜਾਣਾ, ਪਰ ਸੇਵਾ ਕੀ ਪਤਾ ਕਿਹਦੇ ਕਰਮਾਂ 'ਚ ਰੱਬ ਲਿਖ ਜਾਂਦਾ, ਉਹਨੂੰ ਸੇਵਾ ਮਿਲ ਜਾਂਦੀ ਹੈ। ਸਾਧ ਸੰਗਤ ਜੀਓ, ਬੇਨਤੀ ਇਹ ਲੈ ਕੇ ਆਇਆ ਮੈਂ ਤੁਹਾਡੇ ਕੋਲ ਵੀ ਆਪਣੇ ਜਿਹੜੇ ਨਵੇਂ ਬੱਚੇ ਹੋਣ, ਜਿਨ੍ਹਾਂ ਨੇ ਐਡਮਿਸ਼ਨਾਂ ਮਾਰਚ ਦੇ ਵਿੱਚ ਸ਼ੁਰੂ ਹੋਣੀਆਂ ਨੇ, ਉਹ ਆਪਾਂ ਵੱਧ ਤੋਂ ਵੱਧ ਆਂਢ ਗੁਆਂਢ ਇਹ ਗੱਲ ਕਹੀਏ, ਹੋਰ ਵੀ ਭੈਣ ਭਰਾਵਾਂ ਨੂੰ ਜਿਹੜੇ ਆਪਣੇ ਨੂੰ ਨੇ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਭੇਜਦੇ ਨੇ, ਆਪਾਂ ਉਹਨਾਂ ਨੂੰ ਨਾ ਭੇਜੀਏ, ਆਪਾਂ ਸਰਕਾਰੀ ਸਕੂਲ ਵਿੱਚ ਹੀ ਭੇਜੀਏ। ਅਗਰ ਆਪਾਂ ਸਰਕਾਰੀ ਸਕੂਲ ਦੇ ਵਿੱਚ ਆਪਣੇ ਬੱਚੇ ਭੇਜਾਂਗੇ ਤੇ ਆਪਣੇ ਨਗਰ ਦਾ ਵੀ ਨਾਂ ਹੋਊਗਾ ਤੇ ਆਪਣਾ ਵੀ ਨਾਂ ਹੋਵੇਗਾ। ਵੇਖੋ, ਇੰਨੇ ਬੱਚੇ ਜਿਹੜੇ ਨੇ ਵੀ ਸਰਕਾਰੀ ਸਕੂਲ ਦੇ ਵਿੱਚ ਲੱਗ ਗਏ। ਮੇਰਾ ਖੁਦ ਬੇਟਾ ਪੜ੍ਹਦਾ ਹੁੰਦਾ ਸੀ ਪ੍ਰਾਈਵੇਟ ਸਕੂਲ ਵਿੱਚ, ਮੈਂ ਉਹਨੂੰ ਖੁਦ ਹਟਾ ਕੇ, ਜਦੋਂ ਸਰਕਾਰ ਨੇ ਇੰਨਾ ਸੋਹਣਾ ਪ੍ਰਬੰਧ ਕਰਕੇ ਦਿੱਤਾ ਸਕੂਲਾਂ ਦਾ ਕਿ ਮੈਨੂੰ ਆਪ ਆਪਦੇ ਬੱਚੇ ਨੇ, ਮੇਰੇ ਮੁੰਡੇ ਨੇ ਆਪ ਖੁਦ ਕਿਹਾ, ਕਹਿੰਦਾ, "ਪਾਪਾ, ਮੈਨੂੰ ਯਾਰ ਮੈਂ ਇੱਥੇ ਲੱਗਣਾ ਹੈ ਤੇ ਮੈਨੂੰ ਹਟਵਾ ਯਾਰ।" ਮੈਂ ਹਟਵਾ ਲਿਆ, ਮੈਂ ਕਿਹਾ ਚਲੋ ਜੀ। ਸੋ ਆਪਣੀ ਬੇਨਤੀ ਹੈ ਵੀ ਆਪਾਂ ਸਕੂਲ ਅੱਠਵੀਂ ਦਾ ਬਣਾਉਣਾ ਹੈ, ਜ਼ਰੂਰ ਬਣਾਉਣਾ ਹੈ। ਇਹ ਤੁਹਾਡੇ ਨਾਲ ਵਾਅਦਾ ਵੀ ਕੀਤਾ ਸੀਗਾ, ਸਕੂਲ ਬਣੇਗਾ ਤਾਂ ਜੇ ਤੁਹਾਡਾ ਕਹਿੰਦੇ ਵੀ ਸੰਗਤ ਦਾ ਸਾਥ ਹੋਵੇ ਨਾ ਸਾਥ, ਤੇ ਉਸ ਬੰਦੇ ਨੂੰ ਦੁਨੀਆ ਕੋਈ ਹਰਾ ਨਹੀਂ ਸਕਦਾ। ਸੰਗਤ ਦਾ ਸਾਥ ਹੋਣਾ ਜ਼ਰੂਰੀ। ਤੁਹਾਡਾ ਸਾਥ ਅੱਜ ਮੈਂ ਲੈਣ ਆਇਆ ਵੀ ਆਪਾਂ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਕੀ ਹੈ ਵੀ ਸਰਕਾਰੀ ਸਕੂਲ ਦੇ ਵਿੱਚ ਲੈ। ਗੌਰਮੈਂਟ ਵੱਲੋਂ ਕਿੰਨੀਆਂ ਸਹੂਲਤਾਂ ਨੇ, ਵਰਦੀਆਂ ਦੀ ਸਹੂਲਤਾਂ ਨੇ, ਖਾਣੇ ਦੀ ਸਹੂਲਤਾਂ ਨੇ, ਹਰੇਕ ਚੀਜ਼ ਦਿੰਦੀ ਹੈ। ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ, ਉਹਨਾਂ ਦਾ ਮੁੱਖ ਟੀਚਾ ਹੀ ਉਹ ਦੋ ਗੱਲਾਂ ਤੇ ਉਹਨਾਂ ਨੇ ਫੋਕਸ ਕੀਤਾ ਹੋਇਆ ਹੈ। ਇੱਕ ਹੈਲਥ ਦਾ, ਉਹ ਵੀ ਤੁਹਾਨੂੰ ਪਤਾ ਜਿਹੜੀ ਮਰਜ਼ੀ ਜਾ ਕੇ ਤੁਸੀਂ ਆਪਦੀ ਦਵਾਈ ਲੈ ਸਕਦੇ ਹੋ। ਇਹ ਹੌਲੀ ਹੌਲੀ ਆਪਣੇ ਵੀ ਨੇੜੇ ਨੇੜੇ ਜਿਹੜੇ ਹੁਣ ਮੰਨ ਲਓ ਹਸਪੀਟਲ ਖੁੱਲ੍ਹਦੇ ਨੇ, ਵੱਡੇ ਖੁੱਲ੍ਹ ਰਹੇ ਨੇ, ਤੇ ਜਿਹੜਾ ਸਕੂਲ ਹੈ ਉਹ ਆਪਣਾ ਸਮਝ ਲਓ ਵੀ ਇੱਕ ਕਹਿੰਦੇ ਉਹਨਾਂ ਨਜ਼ਦੀਕ ਆਪਾਂ ਆਏ ਪਏ। ਪੂਰਾ ਅਸੀਂ ਜ਼ੋਰ ਲਾ ਰਹੇ ਹਾਂ, ਪੰਚਾਇਤ ਆਪਣੀ ਪੂਰਾ ਜ਼ੋਰ ਲਾ ਰਹੀ ਹੈ। ਜਿਹੜਾ ਸਕੂਲ ਹੈ ਵੀ ਉਹ ਨਾ ਪਰਮਾਤਮਾ ਨਹੀਂ ਜਾਣਦਾ ਵੀ ਭਾਵੇਂ ਮਹੀਨੇ ਨੂੰ, 2 ਮਹੀਨਿਆਂ ਨੂੰ, 3 ਮਹੀਨਿਆਂ ਨੂੰ ਜਿਹੜਾ ਸਕੂਲ ਹੈ ਉਹ ਆਪਣਾ ਅਪਗ੍ਰੇਡ ਹੋਊਗਾ ਤੇ ਜ਼ਰੂਰ ਹੋਵੇਗਾ। ਸਰਕਾਰ ਤੋਂ ਅਸੀਂ ਪੂਰੇ ਜ਼ੋਰ ਸ਼ੋਰ ਨਾਲ ਮੰਗ ਕਰ ਰਹੇ ਹਾਂ ਤੇ ਆਪਾਂ ਵੀ ਇਹ ਮੰਗ ਕਰਨੀ ਹੈ ਸਾਰਿਆਂ ਨੇ ਵੀ ਆਪਣੇ ਪਿੰਡ ਜਿਹੜਾ ਵੀ ਗਰੀਬ ਹੈਗਾ, ਇੰਨੇ ਵੱਡੇ ਸ਼ਾਹੂਕਾਰ ਤਾਂ ਹੈ ਨਹੀਂਗੇ, ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਜੰਡ ਵਾਲੇ ਜਾਂਦੀਆਂ ਨੇ, ਅਰਨੀ ਵਾਲੇ ਜਾਂਦੀਆਂ ਨੇ, ਰੋੜਾ ਵਾਲੇ ਜਾਂਦੀਆਂ ਨੇ, ਬਹੁਤ ਦੁੱਖ ਹੁੰਦਾ ਹੈ।
ਕਿਉਂਕਿ ਬੱਚਿਆਂ ਨੂੰ ਜਾਣਾ ਬਹੁਤ ਦਿੱਕਤ ਹੈ। ਜਦੋਂ ਆਪਣਾ ਬੱਚਾ ਸਮਝਦਾਰ ਹੋ ਜਾਂਦਾ ਹੈ ਨਾ, ਉਦੋਂ ਦਿੱਕਤ ਨਹੀਂ ਹੁੰਦੀ, ਜਦੋਂ ਮਰਜ਼ੀ ਜਾ, ਪਰ ਜਦੋਂ ਨਿੱਕੀਆਂ ਬੱਚੀਆਂ ਨੂੰ ਭੇਜਣਾ ਨਾ, ਇੰਨਾ ਮਹਿਸੂਸ ਹੁੰਦਾ। ਮੈਂ ਖੁਦ ਵੇਂਹਦਾ ਹੁੰਦਾ, ਮੈਨੂੰ ਆਪ ਬੜੀ ਤਕਲੀਫ ਹੁੰਦੀ ਹੈ ਜਦੋਂ ਕਈਆਂ ਵਾਰੀ ਅੱਡੇ ਤੇ ਖੜੀਆਂ ਹੁੰਦੀਆਂ ਨੇ ਜਾਂ ਅਗਾਂਹ ਖੜੀਆਂ ਹੁੰਦੀਆਂ, ਕੋਈ ਚੜ੍ਹਾਉਂਦਾ ਹੈ, ਕੋਈ ਨਹੀਂ ਚੜ੍ਹਾਉਂਦਾ, ਉਹ ਅਗਲੇ ਦੀ ਮਰਜ਼ੀ, ਪਰ ਬਹੁਤ ਮੰਨ ਲਓ ਤਕਲੀਫ ਵਿੱਚ ਨੇ ਉਹ ਆਪਣੀਆਂ ਬੱਚੀਆਂ। ਤੇ ਆਪਾਂ ਇਹ ਹੈ, ਸਰਕਾਰ ਤੋਂ ਅਸੀਂ ਮੰਗ ਕੀਤੀ ਹੋਈ ਹੈ, ਆਪਣੀ ਫਾਈਲ ਚੰਡੀਗੜ੍ਹ ਦਫ਼ਤਰ 'ਚ ਪਈ ਹੈ। ਪਰਮਾਤਮਾ, ਆਪਾਂ ਇਹ ਸਾਰਿਆਂ ਨੇ ਅਰਦਾਸ ਕਰਨੀ ਹੈ ਵੀ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਜਿਹੜੇ ਮਾਨਯੋਗ, ਬਹੁਤ ਹੀ ਸੋਹਣੇ ਕਦਮਾਂ ਤੇ ਚੱਲ ਰਹੇ ਨੇ। ਉਹ ਪੜ੍ਹਾਈ ਬਣੇ ਤਾਂ ਇੰਨਾ ਹੀ ਉਹਨਾਂ ਦਾ ਧਿਆਨ ਹੈ ਵੀ ਬਹੁਤ ਜ਼ਿਆਦਾ ਜਿਹੜੀਆਂ ਵੀ ਚੀਜ਼ਾਂ ਆਪਾਂ ਨੂੰ ਉਹ ਦੇ ਰਹੇ ਨੇ ਬੱਚਿਆਂ ਨੂੰ, ਤੇ ਆਪਾਂ ਜਿੰਨੇ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਜਿਹੜਾ ਕੀ ਹੈ ਸਰਕਾਰੀ ਸਕੂਲਾਂ ਦੇ ਵਿੱਚ ਲਾਈਏ, ਜਿੰਨੀ ਜ਼ਿਆਦਾ ਹਾਜ਼ਰੀ ਹੋਵੇਗੀ, ਓਨੀ ਹੀ ਛੇਤੀ ਆਪਣਾ ਜਿਹੜਾ ਹੈ ਸਕੂਲ ਬਣੇਗਾ। ਦੂਸਰਾ ਨੰਬਰ ਹੈ ਪਿੰਡ ਦਾ ਨਾਂ ਬਦਲਾਉਣ ਖਾਤਰ। ਇਹ ਫਾਈਲ ਅੱਜ ਤੋਂ ਇੱਕ ਲੜਕਾ ਆਪਣੇ ਪਿੰਡ ਦਾ ਸ਼ੇਖਰ, ਸ਼ੇਖਰ ਮੁੰਡਾ ਸੀ, ਉਹਨੇ ਅੱਜ ਤੋਂ ਸਾਲ ਪਹਿਲਾਂ ਅਪਲਾਈ ਕੀਤਾ ਹੈ। ਉਹਦਾ ਵੀ ਜਿਹੜਾ ਫਾਈਲ ਹੈ ਵੀ ਆਪਾਂ ਜਿਹੜਾ ਇਹ ਆਪਣੇ ਪਿੰਡ ਦੇ ਨਾਂ ਥੋੜ੍ਹਾ ਜਿਹਾ ਬਹੁਤ ਦਿੱਕਤ ਲੋਕਾਂ ਨੂੰ ਮਹਿਸੂਸ ਹੁੰਦੀ, ਯਾਰ ਇਹ ਕਿਹੜਾ ਪਿੰਡ ਹੈ, ਦੱਸਿਓ ਜੀ, ਬਹੁਤ ਮਹਿਸੂਸ ਹੁੰਦੇ ਆ।
ਆਪਣੇ ਪਿੰਡ ਦਾ ਜਿਹੜਾ ਹੁਣ ਨਾਂ ਹੈ, ਉਹ
ਆਪਣੇ ਪਿੰਡ ਦਾ ਜਿਹੜਾ ਹੁਣ ਆਪਾਂ ਨਾਂ ਲਿਖਣਾ ਹੈ, ਉਹ ਆਪਣੇ ਪਿੰਡ ਦਾ ਨਾਂ ਜੋ ਪੁਰਾਣਾ ਆਪਣੇ ਬਜ਼ੁਰਗਾਂ ਵਿੱਚ ਰਤਨਪੁਰਾ ਸੀਗਾ ਜੀ, ਉਹ ਆਪਾਂ ਕਰਵਾ ਰਹੇ ਹਾਂ। ਤੇ ਸੱਚੇ ਪਾਤਸ਼ਾਹ ਵੀ ਉਹਦੇ ਪਿੱਛੇ ਵੀ ਆਪਣੀ ਜਿਹੜੀ ਫਾਈਲ ਹੈ, ਉਹ ਡਾਇਰੈਕਟਰ ਸਾਹਿਬ ਦੇ ਟੇਬਲ ਦੇ ਉੱਤੇ ਪਈ ਹੈ। ਤੇ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਬੇਨਤੀ ਕਰਨੀ, ਹੁਣ ਜਾਣਾ ਚੰਡੀਗੜ੍ਹ ਉਹਨਾਂ ਨੂੰ ਮਿਲਣ, ਉਹਨਾਂ ਨੂੰ ਇੱਕੋ ਹੀ ਕਹਿਣਾ ਵੀ ਸਾਡੀਆਂ ਦੋ ਮੁੱਖ ਮੰਗਾਂ ਨੇ, ਇਹਨਾਂ ਨੂੰ ਜਿਹੜਾ ਕਿ ਪੂਰਨ ਕੀਤਾ, ਜਲਦੀ ਹੀ ਪੂਰਨ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਹੁਣ ਆ ਗਈ ਦੂਸਰੀ।
ਜੀ ਕੀ ਫਤਿਹ।